ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸਮੁੱਚੀ ਸੰਗਤ ਨੂੰ, ਦੁਨੀਆ ਭਰ ਦੇ ਵਿੱਚ ਰਹਿੰਦੇ ਲੋਕਾਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਸੋ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਕੁਝ ਸਵਾਲ ਤੁਹਾਨੂੰ ਕਰਨੇ ਨੇ। ਜਿੱਥੇ ਅੱਜ ਗੁਰਦੁਆਰਿਆਂ 'ਚ, ਗੁਰੂ ਘਰਾਂ ਦੇ ਵਿੱਚ ਲੋਕ ਗਏ ਨੇ, ਮੱਥੇ ਟੇਕ ਰਹੇ ਨੇ, ਦਰਸ਼ਨ ਕਰ ਰਹੇ ਨੇ ਗੁਰੂ ਪਾਤਸ਼ਾਹ ਦੇ, ਜਾਣਾ ਵੀ ਚਾਹੀਦਾ ਹੈ, ਸੇਵਾ ਕਰ ਰਹੇ ਨੇ, ਲੰਗਰ ਤੱਕ ਲਗਾਏ ਗਏ ਨੇ, ਕਿਉਂਕਿ ਸਾਡੇ ਸਭ ਦੇ ਸਾਂਝੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਤਰ੍ਹਾਂ ਇਸ ਧਰਤੀ ਤੇ ਆਏ। ਉਹਨਾਂ ਨੇ ਸਾਨੂੰ ਬਹੁਤ ਚੰਗੇ ਰਾਹ ਤੇ ਪਾਉਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਨੇ ਕਿ ਕਲ ਤਾਰਨ ਗੁਰੂ ਨਾਨਕ ਆਇਆ। ਉਸ ਵੇਲੇ ਉਸ ਧਰਤੀ ਤੇ ਆਏ ਜਦੋਂ ਇਨਸਾਨ ਇੱਕ ਦੂਜੇ ਨੂੰ ਮਾਰਨ ਤੇ ਲੱਗਿਆ ਹੋਇਆ ਸੀ, ਝੂਠ, ਇੱਕ ਦੂਜੇ ਤੇ ਅੱਤਿਆਚਾਰ ਹੋ ਰਿਹਾ ਸੀ, ਕੀ ਕੁਝ ਚੱਲ ਰਿਹਾ ਸੀਗਾ, ਵਹਿਮ ਭਰਮ ਜਿਨ੍ਹਾਂ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕੱਢਿਆ ਔਰ ਉਹਨਾਂ ਨੇ ਹਰ ਇੱਕ ਨੂੰ ਉਪਦੇਸ਼ ਦਿੱਤੇ, ਚਾਹੇ ਕੋਈ ਵੀ ਧਰਮ ਹੈ, ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਉਹ ਹਰ ਇੱਕ ਦਾ ਸਤਿਕਾਰ ਕਰਦੇ। ਉਹ ਕਹਿੰਦੇ ਕਿ ਪਰਮਾਤਮਾ ਇੱਕ ਹੈ। ਪਰ ਅੱਜ ਮੈਂ ਤੁਹਾਨੂੰ ਕੁਝ ਸਵਾਲ ਕਰਾਂਗੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦਿੱਤੇ ਕਿ ਅਸੀਂ ਉਹਨਾਂ ਦੇ ਫਲਸਫੇ ਤੇ ਚੱਲ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਹਾ ਸੀਗਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅਸੀਂ ਕੀ ਕਰ ਰਹੇ ਹਾਂ? ਵੰਡ ਕੇ ਤਾਂ ਕੀ ਛਕਣਾ, ਦੂਜਿਆਂ ਦਾ ਵੀ ਖੋਹ ਕੇ ਖਾ ਰਹੇ ਹਾਂ, ਇੱਕ ਦੂਜੇ ਨੂੰ ਕੱਟ ਰਹੇ ਹਾਂ। ਸਾਡੇ ਵਿੱਚ ਲੋਭ, ਹੰਕਾਰ ਇੰਨਾ ਆ ਚੁੱਕਿਆ ਪੈਸੇ ਦਾ, ਅਸੀਂ ਕਹਿ ਲਈਏ ਕਿ ਅਸੀਂ ਮਾਇਆ ਦੇ ਪਿੱਛੇ ਭੱਜ ਰਹੇ ਹਾਂ, ਅਸੀਂ ਰਿਸ਼ਤਿਆਂ ਨੂੰ ਛੱਡ ਰਹੇ ਹਾਂ। ਮਤਲਬ ਆਪਾਂ ਕਹਿ ਰਹੀਏ ਕਿ ਰੱਬ ਦੇ ਬਣਾਏ ਬੰਦੇ ਹੀ ਬੰਦਿਆਂ ਨੂੰ ਮਾਰ ਰਹੇ ਨੇ। ਇਹ ਦੌਰ ਇਸ ਤਰ੍ਹਾਂ ਦਾ ਆ ਗਿਆ। ਗੁਰੂ ਜੀ ਨੇ ਕਿਹਾ ਸੀ ਨਿਮਰਤਾ ਦੇ ਨਾਲ ਰਹੋ, ਹਰ ਇੱਕ ਨੂੰ ਪ੍ਰੇਮ ਕਰੋ। ਕੀ ਅਸੀਂ ਕਰਦੇ ਹਾਂ? ਕਿ ਸਾਡੇ ਵਿੱਚ ਨਿਮਰਤਾ ਹੈ? ਗੁਰੂ ਜੀ ਨੇ ਸਾਨੂੰ ਨਾਮ ਦੀ ਗੱਲ ਕੀਤੀ ਸੀ ਕਿ ਨਾਮ ਜਪੋ। ਕਿਹਦੇ ਕੋਲ ਅੱਜ ਟਾਈਮ ਹੈ ਜਿਹੜਾ ਸਮਾਂ ਕੱਢ ਕੇ ਨਾਮ ਜਪਦਾ? ਬਹੁਤ ਰੇਅਰ ਲੋਕ ਹੋਣਗੇ, ਬਹੁਤ ਚੰਗੀ ਗੱਲ ਹੈ ਜਿਹੜੇ ਕਰਦੇ ਹੋਣ। ਕਿ ਅਸੀਂ ਨਾਮ ਜਪਦੇ ਹਾਂ, ਕਿਰਤ ਕਰਦੇ ਹਾਂ, ਮਿਹਨਤ ਕਰਦੇ ਹਾਂ, ਆਪਣਾ ਕਮਾਉਂਦੇ ਹਾਂ? ਅਸੀਂ ਤਾਂ ਚੋਰੀਆਂ ਠੱਗੀਆਂ ਕਰ ਰਹੇ ਹਾਂ, ਕਿਹੜੀ ਕਿਰਤ ਕਰ ਰਹੇ ਹਾਂ? ਧੋਖੇ ਦੇ ਰਹੇ ਹਾਂ ਲੋਕਾਂ ਨੂੰ। ਔਰ ਸਭ ਤੋਂ ਵੱਡੀ ਗੱਲ ਇਹ ਕਿ ਸਾਡੇ ਗੁਰੂ ਪਾਤਸ਼ਾਹ ਜੀ ਨੇ ਜੋ ਕਿਹਾ ਸੀਗਾ ਕਿ ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਾਰੇ ਧਰਮਾਂ ਦੇ ਇੱਕ ਗੁਰੂ ਸੀਗੇ, ਉਹ ਕਿਸੇ 'ਚ ਫਰਕ ਨਹੀਂ ਸੀ ਕਰਦੇ, ਅਮੀਰ, ਗਰੀਬ, ਗੋਰਾ, ਕਾਲਾ, ਕੋਈ ਵੀ ਹੋਵੇ। ਪਰ ਅਸੀਂ ਤਾਂ ਇੱਥੇ ਜਾਤਾਂ 'ਚੋਂ ਹੀ ਨਹੀਂ ਬਾਹਰ ਨਿਕਲ ਰਹੇ, ਅਸੀਂ ਅੰਧ ਵਿਸ਼ਵਾਸਾਂ 'ਚ ਪਏ ਹੋਏ ਹਾਂ। ਔਰ ਵੱਡੀ ਗੱਲ ਇਹ ਕਿ ਧਰਮਾਂ ਦੇ ਨਾਂ ਤੇ ਅਸੀਂ ਰਾਜਨੀਤੀਆਂ ਕਰ ਰਹੇ ਹਾਂ।
ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਆਦੇਸ਼ ਤਾਂ ਨਹੀਂ ਦਿੱਤੇ ਸੀ ਨਾ, ਫਿਰ ਇਹ ਗੱਲਾਂ ਕਿੱਥੋਂ ਆ ਗਈਆਂ? ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ ਸੀ ਕਿ ਧੀਆਂ ਦੀ, ਹਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਿ ਅਸੀਂ ਕੁੜੀਆਂ ਦੀ ਰਿਸਪੈਕਟ ਕਰਦੇ ਹਾਂ? ਬਹੁਤ ਦੁੱਖ ਲੱਗਦਾ ਹੈ ਕਿ ਜਦੋਂ ਸੜਕਾਂ ਤੇ ਧੀਆਂ ਭੈਣਾਂ ਜਾਂਦੀਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਨਾਲ ਮੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਇੱਕ ਜਗਤ ਜਨਨੀ ਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਜਾਂਦਾ ਹੈ, ਟਰੀਟ ਕੀਤਾ ਜਾਂਦਾ ਹੈ। ਅਸੀਂ ਤਾਂ ਫਿਰ ਕੁਛ ਨਹੀਂ ਮੰਨਦੇ। ਅਸੀਂ ਤਾਂ ਮਾਇਆ ਦੀ ਦੌੜ ਦੇ ਵਿੱਚ ਲੱਗੇ ਹੋਏ ਹਾਂ, ਇੱਕ ਦੂਜੇ ਨੂੰ ਪਿੱਛੇ ਸਿੱਟ ਰਹੇ ਹਾਂ, ਖਿੱਚ ਰਹੇ ਹਾਂ, ਰੱਬ ਦਾ ਨਾਮ ਅਸੀਂ ਨਹੀਂ ਲੈ ਰਹੇ। ਔਰ ਜਦੋਂ ਅਸੀਂ ਬੋਲਣਾ, ਗੁੱਸਾ ਸਾਡੇ ਅੰਦਰ ਸਭ ਤੋਂ ਵੱਧ, ਸਾਡੀ ਈਗੋ ਹਰਟ ਹੁੰਦੀ ਹੈ, ਸਾਡਾ ਐਟੀਟਿਊਡ ਹੀ ਬਹੁਤ ਜ਼ਿਆਦਾ ਵਧਿਆ ਹੋਇਆ। ਕਿੱਥੇ ਜਾ ਰਹੇ ਹਾਂ ਅਸੀਂ? ਤੇ ਅਸੀਂ ਅੱਜ ਹੁਣ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥੇ ਟੇਕ ਰਹੇ ਹਾਂ, ਲੰਗਰ ਲਾ ਰਹੇ ਹਾਂ, ਸੇਵਾ ਕਰ ਰਹੇ। ਬਹੁਤ ਚੰਗੀ ਗੱਲ ਹੈ ਕਿ ਇਹ ਕਰਨਾ ਵੀ ਚਾਹੀਦਾ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਲੰਗਰ ਦੀ ਸ਼ੁਰੂਆਤ ਖੁਦ ਕੀਤੀ ਸੀਗੀ। ਪਰ ਕੀ ਵਾਕਈ ਅਸੀਂ ਦਿਲੋਂ ਗੁਰੂ ਪਾਤਸ਼ਾਹ ਜੀ ਨੂੰ ਮੰਨਦੇ ਹਾਂ? ਜੇ ਅਸੀਂ ਮੰਨਦੇ ਹਾਂ ਕਿ ਅਸੀਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਵਿੱਚੋਂ ਅਸੀਂ ਪੜ੍ਹ ਲੈਂਦੇ ਹਾਂ ਗੁਰਬਾਣੀ ਨੂੰ, ਠੀਕ ਹੈ, ਪਾਠ ਕਰ ਲਿਆ ਡੇਲੀ ਦੀ ਤਰ੍ਹਾਂ, ਪਰ ਗੁਰਬਾਣੀ ਕਹਿੰਦੀ ਕੀ ਹੈ? ਗੁਰਬਾਣੀ ਦੇ ਵਿੱਚ ਦਿੱਤੇ ਉਪਦੇਸ਼, ਉਹਨਾਂ ਦੀ ਪੰਕਤੀਆਂ ਨੂੰ ਜੇ ਅਸੀਂ ਕਦੇ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਗੱਲਾਂ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਤੇ ਲਾਗੂ ਕੀਤਾ, ਫਿਰ ਪਾਠ ਕਰਨ ਦਾ ਫਾਇਦਾ ਹੀ ਕੀ ਹੋਇਆ? ਦਿਲ ਤੇ ਹੱਥ ਰੱਖ ਕੇ ਦੱਸੋ ਗੱਲ ਕਿ ਅਸੀਂ ਵਾਕਈ ਗੁਰੂ ਨਾਨਕ ਦੀ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਹਾਂ? ਹੋ ਸਕਦਾ ਹੈ ਕਿ ਕੁਝ ਗਲਤ ਕਹਿ ਹੀ ਦਿੱਤਾ ਹੋਵੇ, ਉਸ ਲਈ ਮਾਫੀ ਹੈ ਜੀ, ਮਾਫ ਕਰਨਾ, ਪਰ ਕੁਝ ਸਵਾਲ ਸੀ, ਇਸੇ ਕਰਕੇ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਗੱਲਬਾਤ ਕਰਾਂ। ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ ਤੋਂ।